ਤੇ ਹੁਣ ਤਾਂ ਸ਼ੱਕ ਨਹੀਂ ਰਹਿ ਗਈ। ਹੁਣ ਤਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਲੀਡਰ, ਤੁਹਾਡਾ ਸਭ ਤੋਂ ਵੱਡਾ ਬਾਦਲ ਹੈ, ਉਹਦੀ ਲੜਕੀ ਦਾ ਰਿਸ਼ਤਾ ਕਿੱਥੇ ਹੋਇਆ ਭਲਾ? ਕੈਰੋਂ ਪਰਿਵਾਰ ਨੂੰ ਵਿਆਹੀ ਨਹੀਂ। ਇਹ ਨਹੀਂ ਮੈਂ ਕਹਿੰਦਾ ਕਾਂਗਰਸੀ ਦੇ ਘਰੇ ਕੋਈ ਸਿੱਖ ਵਿਆਹ ਨਾ, ਪਰ ਮੇਰਾ ਕਹਿਣ ਦਾ ਮਤਲਬ ਵਿਆਹੀ ਕਿਹੜੇ ਕਾਂਗਰਸੀ ਦੇ ਹੈ? ਜਿਹੜੇ ਕਾਂਗਰਸੀ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਪ੍ਰਧਾਨ ਸੱਚਖੰਡ ਵਾਸੀ ਜਥੇਦਾਰ ਮੋਹਨ ਸਿੰਘ ਜੀ ਤੁੜ ਨੂੰ ਕੇਵਲ ਕੱਲਾ ਕਛਹਿਰਾ ਤੇੜ, ਬਾਕੀ ਕੱਪੜੇ ਲੁਹਾ ਕੇ ਬਰਫ਼ ਤੇ ਨੰਗਿਆ ਪਾਇਆ ਹੋਵੇ, ਜਿਹੜੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਾਇਦਾਦ ਕੁਰਕ ਕੀਤੀ ਹੋਵੇ, ਜਿਹੜੇ ਮਨੁੱਖ ਨੇ 12 ਸਾਲ ਦਾ ਮੁੰਡਾ ਕਾਕਾ ਇੰਦਰਜੀਤ ਸਿੰਘ ਉਹਨੂੰ ਵੱਢ ਕੇ ਬਠਿੰਡੇ ਖੂਹ ਦੇ ਵਿੱਚ ਸੁਟਵਾਇਆ ਹੋਵੇ ਜੇਲ੍ਹ 'ਚ, ਜਿਹੜੇ ਪਰਿਵਾਰ ਨੇ ਪੱਗਾਂ ਵਾਲੇ ਤੇ ਬੀਬੀਆਂ ਵਾਲੀਆਂ ਸਿੱਖਾਂ ਦੀਆਂ ਲੜਕੀਆਂ, ਚੁੰਨੀਆਂ ਵਾਲੀਆਂ ਸਿੱਖਾਂ ਦੀਆਂ ਲੜਕੀਆਂ, ਇਹਨਾਂ ਨੂੰ 57,000 ਨੂੰ ਜੇਲ੍ਹ 'ਚ ਬੰਦ ਕੀਤਾ ਹੋਵੇ, ਉਹਦੇ ਪਰਿਵਾਰ ਨੂੰ ਕੁੜੀ ਦੇ ਕੇ ਵੀ ਅਕਾਲੀ। ਮੈਂ ਕਾਂਗਰਸੀ ਹਾਂ। ਮੈਨੂੰ ਮਜਬੂਰ ਕਰ ਦਿੱਤਾ ਇਹਨਾਂ ਨੇ ਸੋਚਣ ਤੇ ਵੀ ਮੈਂ ਹੁਣ ਕਾਂਗਰਸ ਤੋਂ ਮਗਰ ਤਾਂ ਮੈਂ ਜਾਣਾ ਹੀ ਨਹੀਂ, ਇਹ ਤਾਂ ਸਵਾਲ ਨਹੀਂ ਪੈਦਾ ਹੁੰਦਾ। ਮੈਨੂੰ ਉਹਨੇ ਮਜਬੂਰ ਹੋ ਕੇ ਸੋਚਣਾ ਪਵੇਗਾ ਕਿ ਮੈਂ ਇਹ ਅਕਾਲੀ ਦਲ ਨਾਲ ਤੁਰਨਾ ਜਾਂ ਕਿ ਮੈਂ ਆਜ਼ਾਦ ਹੋ ਕੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਆਸਰੇ ਦਾ ਕਿਸੇ ਦਾ ਚੱਲਣਾ।